ਸਾਡੀਆਂ ਭਾਵਨਾਵਾਂ ਦੇ ਨਾਲ ਖੇល ਕੇ ਆਪਣਾ ਸਿਰਫ ਪੈਸਾ ਬਣਾਇਆ ਜਾ ਰਿਹਾ ਹੈ ਜਿਹੇ ਦੇ ਹਾਲਾਤਾਂ ਨੂੰ ਫਰਕ ਪਿਆ ਜਾਂਦਾ ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਸਾਡੇ ਬਾਰਡਰ ਤੇ ਕਿੰਦਾ ਸੈਵਿਕ ਸ਼ਿਫਟ ਕੀਤੇ ਜਾਂਦੇ ਨੇ ਗੁਰਦੁਆਰੇ ਤੋੜੇ ਜਾਂਦੇ ਨੇ ਮੰਦਰ ਤੋੜੇ ਜਾਂਦੇ ਨੇ ਉਹ ਕਿਉਂ ਨਹੀਂ ਦਿਖਾਇਆ ਜਾਂਦਾ ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਹਿੰਦੂ ਸਿੱਖਾਂ ਦੀਆਂ ਕੁੜੀਆਂ ਚੱਕ ਕੇ ਧਰਮ ਪਰिवर्तन ਕਰਕੇ ਜਮਹੂਰਸਤੀ ਵਿਆਹ ਕਰਾਈ ਜਾਂਦੇ ਨੇ ਉਹ ਕਿਉਂ ਨਹੀਂ ਦਿਖਾਇਆ ਜਾਂਦਾ ਉੱਤੇ ਕੁਝ ਲੋਕਾਂ ਨੂੰ ਆਪਣੀ ਇੱਜ਼ਤ ਪਿਆਰੀ ਨਹੀਂ ਹੁੰਦੀ ਤੁਸੀਂ ਇਹ ਦੇਖੋ ਪਾਕਿਸਤਾਨ ਉਹ ਕੰਟਰੀ ਹੈ ਵੀ ਜਿਨੇ ਬੰਬੇ ਅਟੈਕ ਕਰਾਇਆ ਪਾਕਿਸਤਾਨ ਉਹ ਕੰਟਰੀ ਹੈ ਵੀ ਜਿਨ੍ਹਾਂ ਨੇ ਕਾਰਗੀ ਦੀ ਲੜਾਈ ਦੇ ਵਿੱਚ ਸਾਡੇ ਸ਼ਹੀਦਾਂ ਦੇ ਸਿਰ ਵੱਢ ਕੇ ਲੈ ਗਏ ਸੀ ਤੇ ਉਹਨਾਂ ਦੇ ਸ਼ਮਾਂ ਦੇ ਨਾਲ ਖੁਰਦਪੋਉਦ ਕਰਕੇ ਸਾਡੇ ਕਰੇ ਭਿਜਵਾਏ ਸੀ ਤਾਜ਼ਾ ਹਮਲਾ ਪਲਵਾਮਾ ਜੋ ਹੈ ਜਿਹੜਾ 2014 ਚ ਪਲਵਾਮਾ ਅਟੈਕ ਕਰਾਇਆ 2014 ਚ 2014 ਸਾਡੇ ਕਿੰਨੇ ਜਵਾਨ ਬੰਬ ਨਾਲ ਆ ਦੇ ਸੀਧ ਕਰਦੇ ਔਰ ਅੱਜ ਕੁਛ ਕਲਾਕਾਰ ਕੁਛ ਨਪੂਸ਼ਕ ਲੋਗ ਕੁਛ ਆਪਣੀ ਥੋੜੀ ਜਿਹੀ ਕਮਾਈ ਪਿੱਛੇ ਆਪਦੇ ਦੇਸ਼ ਨੂੰ ਨਿਵਤ ਖਾਨ ਨੂੰ ਮਿੰਟ ਲਾਉਂਦੇ ਨੇ ਕਿਆ ਪੰਜਾਬ ਸੈਂਸਰ ਬੋਰਡ ਜਾਂ ਦੇਸ਼ ਦਾ ਸੈਂਸਰ ਬੋਰਡ ਇਹ ਪੰਜਾਬ ਦੀ ਸਰਕਾਰਾਂ ਯਾ ਦੇਸ਼ ਦੀ ਸਾਡੇ ਮੋਦੀ ਸਰਕਾਰ ਜਿਹੜੇ ਪਾਕਿਸਤਾਨ ਨੂੰ ਅਖਤਖਾਲ ਦਲ ਕਰਦੇ ਨੇ ਫਰੇਹੋ ਜੀਆਂ ਫਿਲਮਾਂ ਦੇ ਉੱਤੇ ਆਪਦੀ ਚੁੱਪੀ ਕਿਉਂ ਨਹੀਂ ਤੋੜਦੇ ਕੀ ਅਸੀਂ ਲੋਕ ਆਪਦੇ ਸਿਧਾਂਤ ਦਿੱਤੇ ਕੁਰਬਾਨੀ ਭੁੱਲ ਜਾਗੇ ਭਾਨੂੰ ਜੀ ਵਿਰੋਧ ਕੀ ਆ ਫਿਲਮ ਦੇ ਵਿੱਚ ਕੀ ਐਸਾ ਦੇਖਿਆ ਜਿੰਨਾ ਵਿਰੋਧ ਵਿਰੋਧ ਇਹ ਆ ਕਿ ਜਿੱਥੇ ਪਾਕਿਸਤਾਨ ਜਿੱਥੇ ਭਾਰਤ ਜਿੰਦਾਬਾਦ ਦੇ ਨਾਰੇ ਲੱਗਦੇ ਆ ਉੱਥੇ ਪਾਕਿਸਤਾਨ ਮੁਲਤਾ ਬਾਦ ਦੇ ਨਾਰੇ ਲੱਗਣੇ ਚਾਹੀਦੇ ਉਹਨਾਂ ਨੇ ਪਾਕਿਸਤਾਨ ਮੁਲਤਾ ਬਾਦ ਦੇ ਨਾਰੇ ਲਾਏ ਆ ਤੇ ਪਾਕਿਸਤਾਨ ਜਿੰਦਾਬਾਦ ਦੇ ਨਾਲੇ ਰਾਇਆ ਭਾਰਤ ਮੁਲਤਾ ਬਾਦ ਦੇ ਨਾਰੇ ਉਸ ਫਿਲਮ ਚ ਲੱਗੇ ਆ ਜਿੱਥੇ ਦਿਖਾਣਾ ਤੇ ਚਾਹੀਦਾ ਸੀ ਪੰਜਾਬ ਚ ਹਿੰਦੂ ਸਿੱਖ ਦੀ ਆਬਾਦੀ 15% ਸੀ ਅੱਜ ਪਾਕਿਸਤਾਨ ਚ ਪੰਜਾਬ ਇਹ ਪਾਕਿਸਤਾਨ 'ਚ ਹਿੰਦੂਆਂ ਦੀਆਂ ਸਿੱਖਾਂ ਦੀ ਆਬਾਦੀ ਕਿੰਨੀ ਰਹੀਗੀ 2 ਤੋਂ 3% ਕੀ ਪੰਜਾਬ 'ਚ ਇਹ ਪਿਆਰ ਆ? ਕੀ ਪਾਕਿਸਤਾਨ 'ਚ ਪੰਜਾਬੀਆਂ ਲਈ ਇਹ ਪੰਜਾਬ ਪਿਆਰ ਦਿਖਾਣਾ ਤਾਂ ਇਹ ਚਾਹੀਦਾ ਸੀ ਪਾਕਿਸਤਾਨ ਕਿੱਦਾਂ ਸਾਡਾ ਵਿਰੋਧੀ ਆ? ਹਮੇਸ਼ਾ ਪਾਕਿਸਤਾਨ ਨਾਲ ਪਿਆਰ ਪੰਜਾਬ ਵੱਲੋਂ ਹੀ ਕਿਉਂ ਦਿਖਾਇਆ ਜਾਂਦਾ? ਕੀ ਪਾਕਿਸਤਾਨ ਵੱਲੋਂ ਕਦੀ ਪੰਜਾਬ ਨੂੰ ਪਿਆਰ ਦਾ ਹੰਗਾਰਾ ਦਿੱਤਾ ਗਿਆ? ਕਿਉਂਕਿ ਸਾਡੇ ਦੇਸ਼ ਨੂੰ ਪਾਕਿਸਤਾਨ ਵੱਲੋਂ ਪਿਆਰ ਦਾ ਹੰਗਾਰਾ ਦਿੱਤਾ ਗਿਆ? ਹਰ ਵਕਤ ਪੰਜਾਬੀ ਕਿਉਂ ਇਹ ਸਵਾਲ ਕੀਤਾ? ਵੀ ਵਿਰੋਧ ਦਾ ਕਾਰਨ ਕੀ ਆ ਵੀ ਇੱਕ ਫਿਲਮ ਹੈ ਤੁਸੇ ਤੁਹਾਡੇ ਕਈ ਪਤਰਾਵਾਂ ਮੈਂ ਸਵਾਲ ਲਊਗਾ ਵੀ ਇੱਕ ਇੰਜੋਏਮੈਂਟ ਹੈ ਥੋੜੇ ਸਮਾਣਾ ਸਵਾਲ ਲਊਗਾ ਵੀ ਇੰਜੋਏਮੈਂਟ ਦਾ ਵਿਰੋਧ ਕੀ ਹੈ ਦੇ ਵਿੱਚ ਹੋ ਜਾ ਇੱਕ ਬੱਚਾ ਅੱਜ ਆਪਣੇ ਘਰ ਸਭ ਦੇ ਕਰੇ ਨਿਆਣੇ ਆ ਬੱਚਾ ਮਾਂ ਪਿਓ ਦੀ ਗੱਲ ਘੱਟ ਮੰਦਾ ਵੈ ਫਿਲਮਾਂ ਦੀ ਸੋਸ਼ਲ ਮੀਡੀਆ ਦੀ ਇੱਕ ਕਾਰਟੂਨ ਰੈਟਰ ਬੰਗਾ ਦੀ ਨਿਆਣਾ ਗੱਲ ਜ਼ਿਆਦਾ ਮੰਦਾ ਵੈ ਮਾਂ ਪਿਓ ਤੋਂ ਵੱਧ ਸੋਸ਼ਲ ਮੀਡੀਆ ਇਹੋ ਜਿਹੇ ਪਿਛੜੇ ਫਿਲਮਾਂ ਚੱਲ ਰਹੀਆਂ ਨੇ ਇਹ ਬੱਚਿਆਂ ਵਾਸਤੇ ਰੱਬ ਬਣ ਗਈਆਂ ਆਹ ਕੀ ਆ ਅਸੀਂ ਆਪਦੇ ਬੱਚਿਆਂ ਨੂੰ ਉਸ ਦੇਸ਼ ਨਾਲ ਪਿਆਰ ਜਿਤਾਨੇ ਦਿਖਾ ਸਕਦੇ ਆ ਵੀ ਜਿਨ੍ਹਾਂ ਨੇ ਸਾਡੇ ਦੇਸ਼ ਦੇ ਮਰਦਾਬਾ ਨਾਰੇ ਲਾਏ ਹੋਣ ਜਿਨ੍ਹਾਂ ਨੇ ਸਾਡੇ ਸ਼ਹੀਦ ਕੀਤੇ ਸਾਡੀ ਇੰਡੀਅਨ ਫੌਜ ਸਾਡੀ ਆਰਮੀ ਜਿਹੜਾ ਇਹਨੇ ਅਟੈਕ ਕਰਾਏ ਇਹਨੇ ਹਿੰਦੁਸਤਾਨੀ ਮਾਰੇ ਪਲਵਾਮਾ ਅਟੈਕ ਕਿੰਨੇ ਅਟੈਕ ਤੁਹਾਨੂੰ ਗਣਾ ਆਲ ਇੰਡੀਆ ਦੇ ਵਿੱਚ ਜਿਹੜੇ ਪਾਕਿਸਤਾਨ ਸ਼ਹਿਰ ਦੇ ਉੱਤੇ ਹੋਏ ਨੇ ਉਹ ਕਿੰਨੇ ਟਾਰਗੇਟ ਕਿਲਿੰਗ ਹਨ ਦੱਸਾਂ ਮੈਂ ਪੰਜਾਬ ਦੇ ਅੰਦਰ ਜਿਹੜੀ ਪਾਕਿਸਤਾਨ ਸ਼ਹਿਰ ਦੇ ਉੱਤੇ ਹੋਈਆਂ ਪੰਜਾਬ ਦੇ ਅੰਦਰ ਉਹ ਕਿੰਨੇ ਹਾਲਾਤ ਦਿਖਾਵਾਂ ਮੈਂ ਪੰਜਾਬ ਦੇ ਇਸ਼ਾਰੇ ਉੱਤੇ ਪਾਕਿਸਤਾਨ ਦੇ ਸਰਜ ਪੰਜਾਬ ਦੇ ਵਿੱਚ ਹਾਲਾਤ ਵਿਗਾੜਨ ਦੇ ਲੋਕ ਸਾਜਿਸ਼ ਕਰਦੇ ਨੇ ਔਰ ਸਾਡੇ ਜਨਰੇਸ਼ਨ ਨੂੰ ਇਹ ਇਹ ਚੀਜ਼ ਦਿਖਾਣਗੇ ਵੀ ਪਾਕਿਸਤਾਨ ਤਾਂ ਬੜਾ ਵਧੀਆ ਆ ਪਾਕਿਸਤਾਨ ਬੜਾ ਖੂਬਸੂਰਤ ਆ ਉਥਾ ਦੀ ਮਾਨਸਿਕਤਾ ਦੇਖੋ ਜਦੋਂ ਪੰਜਾਬ ਅੱਡ ਹੋਇਆ ਪਾਕਿਸਤਾਨ ਤੋਂ ਉਹ ਜਦੋਂ ਦੇਸ਼ ਅੱਡ ਹੋਇਆ ਉਦੋਂ ਹਿੰਦੂਆਂ ਦੀ ਆਬਾਦੀ ਕਿੰਨੀ ਸੀ ਤੇ ਅੱਜ ਕਿੰਨੀ ਆ ਉਹ ਤਾਂ ਸਿੱਖ ਪਰਵਾਹ ਦੀ ਆਬਾਦੀ ਕਿੰਨੀ ਸੀ ਤੇ ਪਾਕਿਸਤਾਨ ਅੱਜ ਕਿੰਨੀ ਆ ਤੁਸੀਂ ਸੋਚੋ ਅਸੀਂ ਆਪਦੇ ਬੱਚਿਆਂ ਨੂੰ ਇਹ ਸਿੱਖਿਆ ਦੇਵਾਂਗੇ ਵੀ ਪਾਕਿਸਤਾਨ ਕੋਈ ਖਾਸ ਮਕਸਦ ਹੈ ਜੀ ਲਾਈਨ ਕੇ ਮਤਲਬ ਕਿਸ ਕਾਰਨ ਯਾਰ ਤੁਸੀਂ ਇੱਕ ਇੱਕ ਗੱਲ ਦੱਸੋ ਟ੍ਰੇਲਰ ਦੇ ਵਿੱਚ ਕੀ ਦੇਖਿਆ ਤੁਸੀਂ ਇੱਕ ਤਾਂ ਐਗਜ਼ਾਮਪਲ ਦੇ ਰਹੇ ਪੱਤਰਕਾਰ ਸਾਹਿਬ ਤੁਸੀਂ ਆਪਾਂ ਲੋਕ ਗੱਲ ਕਰਦੇ ਮਨ ਅਧਿਕਾਰ ਦੀ ਤੁਸੀਂ ਪਾਕਿਸਤਾਨ ਜਾ ਕੇ ਹਿੰਦੁਸਤਾਨ ਜਿੰਦਾਬਾਦ ਕਹਿ ਕੇ ਦਿਖਾ ਦਿਓ ਬਚ ਲੈਣਾ ਕਹਨਾ ਤੁਸੀਂ ਪਾਕਿਸਤਾਨ ਜਾ ਕੇ ਹਿੰਦੁਸਤਾਨ ਜਿੰਦਾਬਾਦ ਕਹਿ ਕੇ ਦਿਖਾ ਦਿਓ ਮੇਰਾ ਭਾਰਤ ਮਹਾਨ ਕਹਿ ਕੇ ਦਿਖਾ ਦਿਓ ਤੁਹਾਨੂੰ ਉੱਥੇ ਦਲੇਜਰੀ ਟੱਪਾਂ ਦੇਣਗੇ ਤਾਂ ਅਸੀਂ ਫਿਰ ਲੋਕ ਆਪਦੇ ਦੇਸ਼ ਦੇ ਵਿੱਚ ਉਹਨਾਂ ਦਾ ਦੇਸ਼ ਦਾ ਨਾਰਾ بلند ਕਿਉਂ ਹੁੰਦਾ ਈ ਹੈ ਕਿਸ ਕਾਰਨ ਤੋਂ ਹੁੰਦਾ ਈ ਹੈ ਇਹ ਪਾਕਿਸਤਾਨ ਦੀ ਸਾਜ਼ਿਸ਼ ਹੈ ਜਿਹੜੀ ਅਸੀਂ ਮਨਸੂਬਾ ਨਹੀਂ ਹੁੰਦੇਣੀ ਉਹ ਸਰਕਾਰ ਤੇ ਇੰਟੈਲੀਜੈਂਸ ਦੀ ਜਾਂਚ ਜ਼ਰੂਰ ਕਰੇ ਵੀ ਫਿਲਮ ਦੀ ਫੰਡਿੰਗ ਕਿੱਥੇ ਹੋਈ ਹੈ ਕਾਕੀ ਵਿਰੋਧ ਜਾਰੀ ਜਾਏਗਾ ਕਿ ਵਿਰੋਧ ਬਿਲਕੁਲ ਜਾਰੀ ਰਹੂਗਾ ਵਿਰੋਧ ਵੀ ਜਾਰੀ ਰਹੇਗਾ ਬੈਨ ਦਾ ਬਾਈਕਾਟ ਵੀ ਕਰਾਂਗੇ ਸੈਂਸਰ ਮੋਰ ਇਸ ਫਿਲਮ ਤੇ ਬੈਨ ਲਾਵੇ ਨਹੀਂ ਤਾਂ ਸੈਲ ਸੰਗ ਆਪਣੇ ਇਸ ਤੌਰ ਤੇ ਜਿਹੜਾ ਪ੍ਰੋਸ਼ ਪ੍ਰਦਰਸ਼ਨ ਜਿਸ ਹੱਦ ਤੱਕ ਜਾਣਾ ਪੈ ਜਾਵਾਂਗੇ ਪੰਜਾਬ ਦੀ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਲ ਕੇ ਆਪਣਾ ਸਿਰਫ ਪੈਸਾ ਬਣਾਇਆ ਜਾ ਰਿਹਾ ਉਹ ਚੀਜ਼ਾਂ ਕਿਉਂ ਨਹੀਂ ਦਿਖਾਈਆਂ ਜਾਂਦੀਆਂ ਜਿਦੇ ਨਾਲ ਜੇ ਦੇ ਹਾਲਾਤਾਂ ਨੂੰ ਫਰਕ ਪਿਆ ਜਾਂਦਾ ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਸਾਡੇ ਬਾਰਡਰ ਤੇ ਕਿੰਦਾ ਸੈਨਿਕ ਸ਼ੀਤ ਕੀਤੇ ਜਾਂਦੇ ਨੇ ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਸਾਡੀ ਜਦੋਂ 1947 ਚ 15% ਵਾਧੇ ਸੀ ਅੱਜ ਜਿਹੜੀ ਸਾਡੀ ਵਾਧੇ ਤੇ 200% ਰਹਿ ਗਈ ਹੈ ਉਹ ਫਿਲਮਾਂ 'ਚ ਕਿਉਂ ਨਹੀਂ ਦਿਖਾਇਆ ਜਾਂਦਾ ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਹਿੰਦੂ ਸਿੱਖਾਂ ਦੀ ਕੁੜੀਆਂ ਚੱਕ ਕੇ ਜਿਹੜਾ ਉਹਨਾਂ ਜਮਨ ਦਸਤੀ ਧਰਮ ਪਰਿਵਰਤਨ ਕਰਕੇ ਵਿਆਹ ਕਰਾਈ ਜਾ ਰਹੇ ਨੇ ਉਹਨਾਂ ਉੱਤੇ ਫਿਲਮ ਕਿਉਂ ਨਹੀਂ ਦਿਖਾਈ ਜਾਂਦੀ ਸਿਰਫ ਆਪਣੇ ਫਾਇਦੇ ਲਈ ਕਾਰਗਿਲ ਯੁੱਧ ਕਿਉਂ ਨਹੀਂ ਦਿਖਾਉਂਦੇ ਦੱਸੋ ਨਾ ਇਹਨਾਂ ਨੂੰ ਪਿਆਰ ਬੜਾ ਜਾਗਦਾ ਹੈ ਕਾਰਗਿਲ ਯੁੱਧ ਕਿਉਂ ਨਹੀਂ ਦਿਖਾਇਆ ਜਾਂਦਾ ਸਵਾਲ ਹੈ ਕਿਉਂ ਨਹੀਂ ਦਿਖਾਇਆ ਜਾਂਦਾ ਫਿਲਮ ਦੀ ਸਟੋਰੀ ਉੱਤੇ ਆਬਜੈਕਸ਼ਨ ਹੈ ਤੁਹਾਨੂੰ ਬਿਲਕੁਲ ਜਦੋਂ ਦੇਖਦੇ ਨੇ ਇੱਕ ਫਿਲਮ ਚਾਹੇ ਸਲੀ ਜੋਲੀ ਲਾ ਲੋ ਪਾਕਿਸਤਾਨ ਜਿੰਦਾਬਾਦ ਹਾਰਤਮੁੰਦਾਬਾਦ ਇਹਨੂੰ ਲੈ ਕੇ ਲੋਕਾਂ ਦੀ ਭਾਵਨਾ ਖੇਲ ਕੇ ਆਪਣਾ ਪ੍ਰੋਫਿਟ ਦੇਖਦਾ ਵੀ ਮੈਂ ਪ੍ਰੋਫਿਟ ਕਿੱਦਾਂ ਕਮਾਣਾ ਹੈ ਤਾਂ ਉਹਨੂੰ ਲੈ ਕੇ ਇੱਕ ਪ੍ਰਯਾਸ ਕੀਤਾ ਜਾ ਰਿਹਾ ਅਸੀਂ ਇਸ ਕਰਕੇ ਵਿਰੋਧ ਕਰ ਰਹੇ ਹਾਂ ਕਿ ਤੁਸੀਂ ਉਹ ਚੀਜ਼ਾਂ ਵੀ ਦਿਖਾਓ ਅਸਲੀਅਤ ਦਿਖਾਓ ਪਾਕਿਸਤਾਨ ਚ ਕੀ ਹੁੰਦਾ ਗੁਰਦੁਆਰੇ ਤੋੜੇ ਜਾਂਦੇ ਨੇ ਮੰਦਰ ਤੋੜੇ ਜਾਂਦੇ ਨੇ ਉਹ ਕਿਉਂ ਨਹੀਂ ਦਿਖਾਇਆ ਜਾਂਦਾ ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਹਿੰਦੂ ਸਿੱਖਾਂ ਦੀਆਂ ਕੁੜੀਆਂ ਚੱਕ ਕੇ ਧਰਮ ਪਰਿਵਰਤਨ ਕਰਕੇ ਜੁਬਨਸਤੀ ਵੇਖ ਰਾਈ ਜਾਂਦੇ ਨੇ ਉਹ ਕਿਉਂ ਨਹੀਂ ਦਿਖਾਇਆ ਜਾਂਦਾ ਜਿਹੜੇ ਬਾਰਡਰ ਉੱਤੇ ਸਾਡੇ ਸੈਨਿਕ ਸ਼ੀਤ ਕਰ ਦਿੱਤੇ ਜਾਂਦੇ ਉਹ ਕਿਉਂ ਨਹੀਂ ਦਿਖਾਇਆ ਜਾਂਦਾ ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਜਿਹੜਾ ਪੰਜਾਬ ਚ ਅੱਤਵਾਦ ਹੈ ਜਿਹੜਾ ਸਰਜਿਕਲ ਸਟ੍ਰਾਈਕ ਮੂਵੀ ਬਣੀ ਜਿਹੜਾ ਟਾਰਗਟਿਲ ਮੂਵੀ ਬਣੀ ਜਿਹੜਾ ਮੈਂ ਪੰਜਾਬ ਦੀਆਂ ਸਾਰੀਆਂ ਪੰਜਾਬ ਦੀ ਗੱਲ ਕਰੋ ਨਾ ਪੰਜਾਬੀ ਅਖਤਵਾਦੀ ਕੀ ਕਰ ਰਹੇ ਨੇ ਇਹ ਕਿਉਂ ਨਹੀਂ ਇਹ ਕਿ ਸਾਂਝੀ ਹੁੰਦੀ ਆ ਨਾ ਤੂੰ ਦੇਸ਼ ਦੀ ਕਿਉਂ ਨਹੀਂ ਗੱਲ ਦਿਖਾਉਂਦੇ ਹਿੰਦੁਸਤਾਨ ਦੀ ਗੱਲ ਕਿਉਂ ਨਹੀਂ ਦਿਖਾਉਂਦੇ ਭਾਰਤ ਦੀ ਗੱਲ ਕਿਉਂ ਨਹੀਂ ਦਿਖਾਉਂਦੇ ਦੱਸੋ ਨਾ ਇਹਨਾਂ ਨੂੰ ਪਿਆਰ ਵਾਲਾ ਜਾਗਦਾ ਹੈ ਪਾਕਿਸਤਾਨ ਜਾ ਕੇ ਰਹਿਣਾ ਸ਼ੁਰੂ ਕਰ ਦੇਣ क्यों नहीं जाके खाना खाना, पी, खाना पीना, पंजाब दा हिंदुस्तान का बिल्कुल विरोध करा बिल्कुल खुल के विरोध कर देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक Instagram X aur WhatsApp channel par